machhiwara ਸਾਹਿਬ ਦੇ ਨੇੜੇ ਲੰਘਦੇ ਸਤਲੁਜ ਦਰਿਆ ਤੇ ਗੈਰ ਕਾਨੂੰਨੀ ਮਾਈਨਿੰਗ ਦਾ ਮਾਮਲਾ ਇੱਕ ਵਾਰ ਫੇਰ ਤੂਲ ਫੜ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਵੱਡਾ ਇਕੱਠ ਕੀਤਾ ਅਤੇ ਪ੍ਰਦਰਸ਼ਨ ਕੀਤਾ। ਉਹਨਾਂ ਨੇ ਦੋਸ਼ ਲਗਾਇਆ ਕਿ ਮਾਈਨਿੰਗ ਨੇ ਡੈਮ ਨੂੰ ਬਹੁਤ ਕਮਜ਼ੋਰ ਕਰ ਦਿੱਤਾ, ਜਿਸ ਦੇ ਨਤੀਜੇ ਵਜੋਂ ਉਹਨਾਂ ਨੂੰ ਹਰ ਵਾਰ ਹੜ੍ਹ ਦੇ ਨਾਲ ਭੁਗਤਣਾ ਪੈਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਪਿਛਲੀ ਵਾਰ ਜਦੋਂ ਹੜ੍ਹ ਆਏ ਸਨ ਤਾਂ ਗੰਭੀਰ ਸਥਿਤੀ ਪੈਦਾ ਹੋ ਗਈ ਸੀ, ਪਰ ਸੰਗਤ ਦੇ ਸਹਿਯੋਗ ਦੇ ਨਾਲ ਦਰਿਆ ਦੀ ਰਾਖੀ ਜਿਹੜੀ ਹੈ ਉਹ ਕੀਤੀ ਗਈ ਸੀ ਤੇ ਇਸ ਦੀ ਮਜ਼ਬੂਤੀ ਕੀਤੀ ਗਈ ਸੀ। ਅਗਾਂਹ ਤੋਂ ਅਜਿਹੀ ਆਫਤ ਦਾ ਸਾਹਮਣਾ ਨਾ ਕਰਨਾ ਪਵੇ ਤਾਂ ਇਸ ਲਈ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣਾ ਪਏਗਾ। ਉੱਥੇ ਹੀ ਮੌਕੇ ਤੇ ਪਹੁੰਚੇ ਹਲਕਾ ਵਿਧਾਇਕ ਦਿਆਲਪੁਰਾ ਨੇ ਉਹਨਾਂ ਨੂੰ ਭਰੋਸਾ ਦਿਵਾਇਆ। ਉਹਨਾਂ ਕਿਹਾ ਹੈ ਕਿ ਮੈਂ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਹੈ ਅਤੇ ਸਤਲੁਜ ਦਰਿਆ ਤੇ ਮਾਈਨਿੰਗ ਤੇ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਹੋਣ ਦਿੱਤੀ ਜਾਏਗੀ, ਭਾਵੇਂ ਉਹ ਕਾਨੂੰਨੀ ਹੋਵੇ ਜਾਂ ਗੈਰ ਕਾਨੂੰਨੀ। ਕਿ ਉੱਥੇ ਹੀ ਹਲਕਾ ਵਿਧਾਇਕ ਦਿਆਲਪੁਰਾ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਹੈ ਕਿ ਗੈਰ ਕਾਨੂੰਨੀ ਤਾਂ ਦੂਰ ਦੀ ਗੱਲ ਹੈ, ਦਰਿਆ ਦੇ ਕੰਢਿਆਂ ਦੀ ਹਾਲਤ ਨੂੰ ਵੇਖ ਕੇ ਉਹਨਾਂ ਕਿਹਾ ਹੈ ਕਿ ਕਾਨੂੰਨੀ ਮਾਈਨਿੰਗ ਵੀ ਨਹੀਂ ਹੋਣ ਦਿੱਤੀ ਜਾਏਗੀ।
ਕੋਈ ਡਿਸਲਟਿੰਗ ਦਾ ਮਾਮਲਾ ਹੈਗਾ ਵੀ ਇੱਥੇ ਸਫਾਈ ਕਰਨ ਵਾਸਤੇ ਬਈ, ਪਰ ਆਪਾਂ ਨੂੰ ਪਤਾ ਵੀ ਜਿਹੜੀ ਇਹ ਸਾਈਡ ਆ, ਜਦੋਂ ਹੁਣ ਮੀਂਹ ਪਏ ਨੇ ਉਸ ਟਾਈਮ ਵੀ ਆਪਾਂ ਨੂੰ ਪਤਾ ਵੀ ਆਪਾਂ ਖਤਰੇ ਨਾਲ ਕਿਵੇਂ ਨਜਿੱਠਿਆ, ਕਿਵੇਂ ਲੋਕਾਂ ਨੇ, ਜੇ ਮੈਂ ਗੱਲ ਕਰਾਂ ਵੀ ਫਸੀਆਂ ਜਾਂ ਬੰਨ ਨੂੰ, ਜੇ ਮੈਂ ਉਹਦੇ ਵਿੱਚ ਕਰਾਂ ਵੱਡੀ ਭੂਮਿਕਾ ਰਹੀ ਹੈ ਆਪਣੇ machhiwara ਸਾਹਿਬ ਦੇ ਲੋਕਾਂ ਦੀ, ਹਨਾ। ਮਿੱਟੀ ਲਿਆ ਲਿਆ ਕੇ ਅਸੀਂ ਜਿੰਨਾ ਵੀ ਦਿੱਲੀ ਉੱਥੇ ਬੰਨ ਨੂੰ ਕਰਦੇ ਸੀਗੇ, ਦੂਏ ਦਿਨ ਉਹ ਗਿਰ ਜਾਂਦਾ ਸੀਗਾ, ਹਨਾ। ਪਰ ਮੈਂ ਕਹੂੰਗਾ ਵੀ ਉਸ ਟਾਈਮ ਜੇ ਬਚਾਅ ਹੋਇਆ ਸਾਡੇ ਏਰੀਆ ਦਾ ਤਾਂ ਉੱਥੇ ਦੇ ਲੋਕਲ ਲੋਕਾਂ ਤੇ ਸਾਡੇ machhiwara ਸਾਹਿਬ ਦੇ ਸਾਰੇ ਲੋਕਾਂ ਨੇ ਰਲ ਕੇ ਕੀਤਾ। ਤੇ ਜੇ ਕੋਈ ਇਹੋ ਜਿਹੀ ਸਮੱਸਿਆ ਆਉਂਦੀ ਆ ਧਿਆਨ 'ਚ, ਕਿਉਂਕਿ ਜਿਹੜਾ ਪਾਣੀ ਆ ਪਹਿਲਾਂ ਹੀ ਦਰਿਆ ਦਾ ਸਾਡੇ ਵਾਲੀ ਸਾਈਡ ਬਹੁਤ ਚੱਲ ਰਿਹਾ, ਜੇ ਕੋਈ ਇਹੋ ਜਿਹਾ ਕਰਨਾ ਵੀ ਹੈਗਾ ਤਾਂ ਦੂਜੀ ਸਾਈਡ ਪਈ ਆ ਨਵਾਂ ਸ਼ਹਿਰ, ਪਰ ਜਿੱਥੇ ਮਰਜ਼ੀ ਕਰੀ ਜਾਣ, ਪਰ ਕੋਈ ਵੀ ਇਹੋ ਜਿਹਾ ਕੰਮ ਸਾਡੇ ਵਾਲੀ ਸਾਈਡ ਹੁਣ ਤੱਕ ਨਾ ਹੋਇਆ 4 ਸਾਲਾਂ 'ਚ, ਨਾ ਹੋਣ ਦੇਵਾਂਗੇ। ਤੇ ਇਹਦੇ ਵਾਸਤੇ ਇਕੱਠ ਸੀਗਾ। ਮਨ 'ਚ ਦੇਖੋ ਡਰ ਤਾਂ ਹੈਗੀ ਇਸ ਕਰਕੇ ਸਾਰਾ ਏਰੀਆ, ਜੇ ਰੱਬ ਨਾ ਕਰੇ ਕੋਈ ਭਾਣਾ ਵਾਪਰਦਾ ਤਾਂ ਖਤਰਾ ਸਾਰੇ ਏਰੀਆ ਨੂੰ, machhiwara ਏਰੀਆ ਨੂੰ ਆ। ਤੇ ਇਸ ਦੇ ਸੰਬੰਧ 'ਚ ਇਕੱਠੇ ਹੋਏ ਸੀ ਤੇ ਇਹੀ ਗੱਲ ਆ ਵੀ ਇਹ ਜਿਹੜਾ ਇਸ ਸਾਈਡ ਡਿਸਲਟਿੰਗ ਦਾ ਕੰਮ ਹੈਗਾ ਕਰਨ ਦਾ, ਉਹ ਆਪਾਂ ਨਹੀਂ ਹੋਣ ਰਹੇ।
ਤੁਹਾਡੀ ਇੱਕ ਗੱਲਬਾਤ ਹੋਈ ਕਿਸੇ ਮਾਈਨਿੰਗ ਅਧਿਕਾਰੀ ਨਾਲ ਜਾਂ ਜਿਹਨਾਂ ਕੋਲ
ਨਹੀਂ, ਮੈਂ ਤਾਂ ਸਿੱਧੀ ਗੱਲ ਆ ਜੀ, ਉਹਨਾਂ ਨਾਲ ਤਾਂ ਵੱਖਰੀ ਗੱਲ ਆ। ਆਪਾਂ ਐਸਡੀਐਮ ਸਾਹਿਬ ਨੂੰ ਸਾਫ਼ ਕਹਤਾ, ਜਿਵੇਂ ਕਦੋਂ ਜਟਕਾ ਸੌਦਾ ਵੀ ਜੇ ਹੋਣਾ ਨਹੀਂ ਤਾਂ ਹੋਣਾ ਹੀ ਨਹੀਂ ਜੀ। ਠੀਕ ਆ, ਜਿਹੜੀ ਚੀਜ਼ ਨਾਲ ਖਤਰਾ ਮੇਰੇ ਹਲਕੇ ਨੂੰ ਹੋਊਗਾ ਤੇ ਉਹ ਤਾਂ ਨਹੀਂ ਹੋਣ ਦੇਵਾਂਗੇ, ਲੋਕਾਂ ਦੇ ਨਾਲ ਖੜੇ ਆ ਤੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਊਗਾ ਜੀ।
ਐਮਐਲਏ ਸਾਹਿਬ, ਇੱਕ ਨਾ ਐਕਸੀਅਨ ਸਾਹਿਬ ਨੇ ਉਸ ਦਿਨ ਕਿਹਾ ਸੀਗਾ, ਆਏ ਸੀਗੇ ਦੌਰੇ ਤੇ, ਉਹ ਕਹਿੰਦੇ ਵੀ ਜਿਹੜੀ ਇਹਦੀ ਡੈਡਲਾਈਨ ਨਿਰਧਾਰਿਤ ਕੀਤੀ ਗਈ ਹੈ ਉਹ 31 ਮਾਰਚ ਕੀਤੀ ਗਈ ਹੈ, ਵੀ ਇਹ ਜਿਹੜਾ ਹੈਗਾ ਬੰਨ ਨੇ ਇਹ ਸਾਰੇ ਮਤਲਬ ਕਿ ਮੁਕੰਮਲ ਤਰੀਕੇ ਨਾਲ ਕਰਵਾ ਦਿੱਤੇ ਜਾਣਗੇ। ਇਹਦੇ ਬਾਰੇ ਮਤਲਬ ਕਿ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਮਤਲਬ ਕਿ ਜਲਦੀ ਇਹ ਹੋ ਜਾਏਗਾ?
31 ਮਾਰਚ ਕੱਲ੍ਹ
ਜਿਹੜੀ ਇਹ 31 ਮਾਰਚ ਰਿਪੇਅਰ ਦਾ, ਜਿਵੇਂ ਕਿ ਉਹ ਤੁਹਾਨੂੰ ਦੱਸ ਰਹੇ ਸੀ ਜਾਲ ਵਗੈਰਾ ਪੱਥਰ ਵਗੈਰਾ ਲਗਾ ਕੇ ਉਹ ਕਹਿੰਦੇ ਜਨਵਰੀ।
ਬੰਨ ਦੀ ਰਿਪੇਅਰ ਦਾ ਜੀ ਕੰਮ। ਜਨਵਰੀ ਤੋਂ ਕਹਿੰਦੇ ਸ਼ੁਰੂ ਹੋ ਜਾਏਗਾ ਕੰਮ।
ਹਾਂ ਚਲੋ, ਉਹਨਾਂ ਦੇ ਸੰਬੰਧ ਮਾਮਲਾ ਉਹਨੂੰ ਪਤਾ, ਉਹ ਜ਼ਿਆਦਾ ਪਤਾ ਹੋਊਗਾ, ਤੁਸੀਂ ਦੱਸੋ, ਮੈਨੂੰ ਇਹਦੇ ਬਾਰੇ ਏਡੀ ਉਹ ਨਹੀਂ ਹੈਗੀ। ਪਰ ਇਹਨਾਂ ਨੇ ਦੱਸਿਆ ਜਿਵੇਂ ਕਿ ਵੀ ਜਿੱਥੇ ਜਿੱਥੇ ਰਿਪੇਅਰ ਦਾ ਕੰਮ ਆ, ਉਹ ਡੀਸੀ ਸਾਹਿਬ ਨੂੰ ਕਹਿ ਕੇ ਹੋਰ ਤੇਜ਼ੀ ਕਰਾਂਗੇ ਵੀ ਜਿੰਨਾ ਛੇਤੀ ਹੋਵੇ, ਕਿਉਂਕਿ ਗਾਹਾਂ ਜਾ ਕੇ ਫਿਰ ਬਰਸਾਤਾਂ ਦਾ ਮੌਸਮ ਫੇਰ ਸ਼ੁਰੂ ਹੋਣਾ ਤੇ ਉਹਦੇ ਵਾਸਤੇ ਜਿਹੜੀ ਤਿਆਰੀ ਆ ਜੇ ਅਗੇਤੀ ਕੀਤੀ ਜਾਵੇ ਤਾਂ ਬੜਾ ਸੌਖਾ ਨਿਬੜ ਸਕਦੇ ਆਪਾਂ ਉਹਦੇ ਨਾਲ। ਤੇ ਇਸ ਸੰਬੰਧ ਨਾਲ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਛੇਤੀ ਛੇਤੀ ਕੰਮ।
ਤੇ ਸਰ, ਜਿਹੜਾ ਇਹਨਾਂ ਨੇ ਮਤਲਬ ਪਿੰਡ ਵਾਸੀਆਂ ਨੇ ਇੱਕ ਮੰਗ ਰੱਖੀ ਹੈ, ਜਿਵੇਂ ਕਿ ਜਿਹੜੀ ਨਵਾਂ ਸ਼ਹਿਰ ਦੀ ਜ਼ਮੀਨ ਦੇ ਵਿੱਚੋਂ ਹੀ ਮਾਈਨਿੰਗ ਹੋ ਕੇ ਲੰਘਦੀ ਆਪਣੇ ਵਾਲੇ ਪਾਸੇ ਤੋਂ ਤੇ
ਇੱਕ ਹੋਰ ਐਮਐਲਏ ਸਾਹਿਬ,
ਦੇਖੋ ਜੀ, ਮੈਂ ਤਾਂ ਵੱਡੀ ਗੱਲ ਇਹ ਕਹੂੰਗਾ ਵੀ ਰਸਤਾ ਸਾਡੇ ਹਲਕੇ ਦਾ, ਗੱਲ ਮੁਕਾਬਲੇ ਤਾਂ ਹੀ ਅਸੀਂ ਰੋਕ ਲੈਂਦੇ ਆ, ਠੀਕ ਹੈ, ਚਾਹੇ ਜ਼ਮੀਨ ਉਹਨਾਂ ਦੀ ਹੈਗੀ ਆ ਪਰਲੇ ਪਾਸੇ, ਜੇ ਰਸਤਾ ਸਾਡੇ ਹੱਥ 'ਚ ਆ ਤਾਂ ਹੀ ਹਰੇਕ ਵਾਰੀ ਰਾਹ ਨੂੰ ਦੇ ਬਿਹਾਫ ਤੇ ਅਸੀਂ ਹਰੇਕ ਵਾਰੀ ਮਾਈਨਿੰਗ ਰੋਕਦੇ ਆ ਤੇ ਇਹੀ ਸਾਡੇ ਲਈ ਇੱਕ ਵਧੀਆ ਉਹ ਆ।
ਪ੍ਰਸ਼ਾਸਨ ਨਾਲ।
ਇੱਕ ਹੋਰ ਸਤਲੁਜ ਪੁਲ ਨੂੰ ਅਧਿਕਾਰਤ ਤੌਰ ਤੇ ਬੰਦ ਕੀਤਾ ਗਿਆ ਹੋਇਆ ਭਾਰੀ ਵਾਹਨਾਂ ਲਈ ਤੇ ਰਾਤ ਨੂੰ ਟਿੱਪਰ ਲੰਘਦੇ ਆ ਜੀ ਬਹੁਤ ਰੇਤੇ ਦੇ ਟਿੱਪਰ।
ਇੱਕ ਛੋਟੀ ਜਿਹੀ, ਮੈਂ ਤਾਂ ਦੋ ਤਿੰਨ ਵਾਰ ਕਿਹਾ ਜੀ ਇਹਨਾਂ ਨੂੰ, ਛੋਟੀ ਜੀ ਪ੍ਰੋਬਲਮ ਆ ਉਹ, ਐਡੀ ਪ੍ਰੋਬਲਮ ਨਹੀਂ। ਮੈਂ ਤਾਂ ਤਿੰਨ ਵਾਰ ਆਪ ਕਹਿ ਲਿਆ ਵੀ ਜੇ ਰਿਪੇਅਰ ਨਹੀਂ ਹੈਗੀ ਅਸੀਂ ਖੁਦ ਆਪਣੇ ਪੱਲਿਓਂ ਕਰਾਉਂਦੇ ਹਾਂ, ਕਿੱਡੀ ਗੱਲਬਾਤ ਆ। ਤੁਹਾਨੂੰ ਪਤਾ ਉਹਦੇ ਵਿੱਚੋਂ ਬੜੀ ਵੱਡੀ ਡਰਾਮੇਬਾਜ਼ੀ ਹੁੰਦੀ ਹੈ, ਮੈਂ ਤਾਂ ਸ਼ਰੇਆਮ ਕਹੂੰਗਾ, ਉਹ ਰਾਤ ਨੂੰ ਟਿੱਪਰ ਜ਼ਰੂਰ ਕਰ, ਦਿਨੇ ਪਤਾ ਨਹੀਂ ਕੀ ਗੱਲ ਆ, ਰਾਤ ਨੂੰ ਟਿੱਪਰ ਹੌਲੇ ਹੋ ਜਾਂਦੇ ਨੇ, ਦਿਨੇ ਕਿਸੇ ਟਰਾਲੀ ਲੰਘਣ ਤੋਂ ਵੀ ਰੋਕ ਦਿੰਦੇ ਨੇ ਤੇ ਰਾਤ ਨੂੰ ਟਿੱਪਰ ਲੰਘ ਜਾਂਦਾ। ਉਹ ਗੱਲ ਜ਼ਰੂਰ ਕਹੀ ਇਹਨੂੰ, ਕਈ ਵਾਰ ਕਿਹਾ ਵੀ ਇਹਨੂੰ ਖੋਲ ਦੋ ਭਰਾਵਾ, ਐਡੀ ਮੇਰੇ ਖਿਆਲ 'ਚ ਐਡੀ ਪ੍ਰੋਬਲਮ ਵੀ ਸ਼ਾਇਦ ਨਾ ਹੋਵੇ ਤੇ ਜਿੱਡੀ ਬਣਾਈ ਹੋਈ ਆ, ਤੇ ਉਹ ਐਡੀ ਪ੍ਰੋਬਲਮ ਵੀ ਨਹੀਂ ਹੈਗੀ ਜੇ ਉਹਨੂੰ ਰਿਪੇਅਰ ਵੀ ਕਰਨਾ ਹੋਵੇ, ਐਡੀ ਗੱਲ ਨਹੀਂ ਹੈਗੀ। ਮੈਂ ਫੇਰ ਦੁਬਾਰਾ ਜੀ ਗੱਲ ਕਰੂੰਗਾ, ਉਹਨੂੰ ਧਿਆਨ 'ਚ ਲੈ ਕੇ ਆਊਂਗਾ ਭਰਾ ਜ਼ਰੂਰ।
ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ BKU Rajewal Punjab.
ਮੈਂ ਇਹ ਗੱਲ ਪੁੱਛਣੀ ਸੀ, ਜਿਹੜਾ ਅੱਜ ਮੰਢਾਲਾ ਖੱਡ ਨੂੰ ਲੈ ਕੇ ਇੱਥੇ ਪਿੰਡ ਦੇ ਵਿੱਚ ਇਕੱਠ ਹੋਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਅੱਜ ਜਿਹੜਾ ਇਕੱਠ ਹੋਇਆ, ਕੱਲ੍ਹ ਇਹਦੀ ਇੱਕ ਮੀਟਿੰਗ ਹੋਈ ਤੀ। ਅੱਗੇ ਪਹਿਲਾਂ ਵੀ ਉਰੇ ਨਾ ਮੜਿਆਲਾ ਜਿਹੜੀ ਡੀਸਿਲਟਿੰਗ ਦਾ ਇਹ ਕਿਸੇ ਨੂੰ ਇੱਕ ਠੇਕੇਦਾਰ ਨੂੰ ਆਰਡਰ ਕਿਸੇ ਨੂੰ ਮਿਲਿਆ, ਸਰਕਾਰ ਨੇ ਦਿੱਤਾ ਉਰਿਓਂ ਡੀਸਿਲਟਿੰਗ ਕਰਨ ਦਾ ਠੇਕੇਦਾਰ ਨੂੰ। ਉਹ ਡੀਸਿਲਟਿੰਗ ਉਰਿਓਂ ਆਪਣਾ ਕੰਮ ਚਲਾਉਣਾ ਚਾਹੁੰਦਾ ਸੀਗਾ। ਉਹਦਾ ਹਫ਼ਤਾ ਕੁ ਪਹਿਲਾਂ ਕੰਮ ਚੱਲਿਆ। ਅਸੀਂ ਪ੍ਰਸ਼ਾਸਨ ਨੂੰ ਕਹਿ ਕੇ, ਉਰੇ ਵਾਲੀ ਸੰਗਤ ਨੇ ਕਿਹਾ ਸਾਨੂੰ, ਪਰਮਜੀਤ ਉਹਨਾਂ ਨੇ, ਸਰਪੰਚ ਉਹਨਾਂ ਨੇ, ਤਾਂ ਅਸੀਂ ਉਹ ਕੰਮ ਰਕਾ ਦਿੱਤਾ। ਰਕਾ ਕੇ ਪ੍ਰਸ਼ਾਸਨ ਕੋਲ ਗਿਆ ਵੀ ਆਹ ਜਿਹੜਾ ਕੰਮ ਆ ਉਰੇ ਹੋਵੇ ਨਾ, ਕਿਉਂਕਿ ਹੁਣੇ ਤਾਂ ਤਾਜੀ ਸਾਰੀ ਹੜ੍ਹ ਆ ਕੇ ਹਟੇ ਨੇ, ਵੀ ਉਸ ਕਰਕੇ ਵੀ ਇੱਥੇ ਕੰਮ ਚੱਲੇ ਨਾ। ਉਹ ਸਾਨੂੰ ਕੱਲ ਪ੍ਰਸ਼ਾਸਨ ਨੇ ਸੱਦਿਆ, ਐਸਡੀਐਮ, ਡੀਐਸਪੀ, ਮਤਲਬ ਆਪਣਾ ਜਿਹੜਾ ਲੋਕਲ ਪ੍ਰਸ਼ਾਸਨ ਸੀਗਾ, ਉਹਨਾਂ ਨੇ, ਮਾਈਨਿੰਗ ਵਾਲੇ ਸੀਗੇ, ਵੀ ਅੱਜ ਦਾ ਟਾਈਮ ਰੱਖਿਆ ਸੀ ਵੀ ਅੱਜ ਉਰੇ ਆਵਾਂਗੇ। ਫਿਰ ਉਹਨਾਂ ਦਾ ਰਾਤ ਮੈਸੇਜ ਆ ਗਿਆ ਵੀ ਅਸੀਂ ਅੱਜ ਕੋਈ ਹਾਈ ਕੋਰਟ ਜਾਣਾ, ਕੋਈ ਉਹਨਾਂ ਦੀ ਤਰੀਕ ਆ ਵੀ ਕੋਈ ਸਾਨੂੰ ਜਾਣਾ ਪੈ ਗਿਆ ਐਸਡੀਐਮ ਸਾਹਿਬ ਤੇ ਡੀਐਸਪੀ ਸਮਰਾਲਾ ਨੂੰ। ਵੀ ਫਿਰ ਉਰੇ ਲੋਕਾਂ ਨੂੰ ਸੁਨੇਹੇ ਲੱਗੇ ਹੋਏ ਸੀਗੇ। ਫਿਰ ਅਸੀਂ ਕਿਹਾ ਯਾਰ ਲੋਕਾਂ ਨੂੰ ਸੁਨੇਹੇ ਉਰੇ ਲੱਗੇ ਹੋਏ ਨੇ ਵੀ ਅੱਜ ਆਪਾਂ ਆਉਣ ਦੀ ਤੇ ਉਰੇ ਆਪਾਂ ਆਪਣੀ ਗੱਲ ਲੋਕਾਂ 'ਚ ਵੀ ਭਾਈਚਾਰੇ 'ਚ ਰੱਖੀਏ। ਫਿਰ ਉਹ 'ਚ ਐਮਐਲਏ ਸਾਹਿਬ ਦਾ ਵੀ ਫੋਨ ਆਇਆ, ਪਰਮਜੀਤ ਸਿੰਘ ਜੀ ਢਿੱਲੋਂ ਸਾਹਿਬ ਦਾ, ਹਲਕਾ ਇੰਚਾਰਜ ਨੇ ਅਕਾਲੀ ਦਲ ਦੇ, ਹੋਰ ਮਤਲਬ ਵੱਖ-ਵੱਖ ਆਗੂ ਸਾਹਿਬਾਨਾਂ ਦਾ, ਸਮਾਜ ਸੇਵੀਆਂ ਦਾ। ਅਸੀਂ ਕਿਹਾ ਆ ਜਾਓ, ਇਹ ਤਾਂ ਸਾਰਿਆਂ ਦਾ ਕੰਮ ਆ ਕਿ ਇੱਕ ਕਿਸੇ ਬੰਦੇ ਦਾ ਕੋਈ ਕੰਮ ਨਹੀਂ ਹੈਗਾ। ਤੁਸੀਂ ਵੀ ਇਹ 'ਚ ਲੱਗੇ ਰਹੇ ਹੋ, ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਸਪੈਸ਼ਲੀ, ਜਿੰਨਾ ਵੀ ਹੁਣ ਤਾਈਂ ਤੁਸੀਂ ਸਾਡਾ ਸਾਥ ਦਿੱਤਾ ਇਸ 'ਚ, ਜਿਹੜਾ ਮੀਡੀਆ ਨੇ, ਮਤਲਬ ਇਹ ਅਸੀਂ ਕੋਈ ਭੁਲਾਇਆ ਨਹੀਂ ਜਾ ਸਕਦਾ। ਹੁਣ ਵੀ ਤੁਸੀਂ ਆਏ,
ਇੱਕ ਡੀ ਨੋਟੀਫਾਈਡ ਦੀ ਤੁਸੀਂ ਗੱਲ ਕਰ ਰਹੇ ਸੀਗੇ ਵੀ
ਡੀ ਨੋਟੀਫਾਈਡ ਸਾਨੂੰ ਕੱਲ ਇਹਦਾ ਐਸਡੀਓ ਉੱਥੇ ਕਹਿੰਦਾ ਐਸਡੀਐਮ ਦਫ਼ਤਰ 'ਚ ਵੀ ਆਹ ਲਓ ਕਾਪੀ, ਵੀ ਸਾਡੇ ਕੋਲ ਅਸੀਂ ਬੰਨ ਡੀ ਨੋਟੀਫਾਈਡ ਕਰਾਤਾ ਰੋਪੜ ਤੋਂ, ਮਤਲਬ ਇੱਥੋਂ ਆਪਣਾ ਆਹ ਜਿਹੜਾ ਲੈ ਕੇ ਸਿੰਧਮਾ ਤੇ ਵੀ ਆਹ ਇਹ 'ਚ ਨੰਬਰ ਪਾਤੇ ਵੀ ਉਰੇ ਕਿਸੇ ਦੀ ਵੀ ਜਿਹੜੀ ਜ਼ਮੀਨ ਆ ਜਾਂ ਕੋਈ ਚੀਜ਼ ਆ, ਮਤਲਬ ਉਹ ਕਿਸਾਨ ਦੀ। ਅਸੀਂ ਕਿਹਾ ਇਹ ਤੁਹਾਡਾ ਬਹੁਤ ਵਧੀਆ ਸ਼ਾਬਾਸ਼ ਹੈ ਵੀ ਤੁਸੀਂ ਸਾਨੂੰ ਜਿਹੜੇ ਮੁਆਵਜ਼ੇ ਜਾਂ ਜਿਹੜੀ ਕੰਪਨਸੇਟ ਤਾਂ ਕੀ ਦੇਣੀ ਤੀ, ਤੁਸੀਂ ਸਮਕਾ ਕਿਸਾਨਾਂ ਦੀ ਜ਼ਮੀਨ ਹੀ ਖੋਹ ਲਈ ਡੀ ਨੋਟੀਫਾਈਡ ਕਰਕੇ। ਐਸਡੀਐਮ ਸਾਹਿਬ ਵੀ ਦੱਸੋ ਸਾਨੂੰ, ਸਾਡੀ ਜ਼ਮੀਨ ਦਾ ਜਿਹੜੀ ਮਾਲਕੀ ਹੱਕ ਤੁਸੀਂ ਖੋਹ ਲਏ, ਕੱਲ ਨੂੰ ਜਿਹੜੀ ਸਾਡੀ ਜ਼ਮੀਨ ਦਰਿਆ ਦੇ ਹੋਰ ਅੰਦਰ ਆ, ਉਹ ਵੀ ਤੁਸੀਂ ਸਾਡੇ ਤੋਂ ਖੋਹ ਲੈਣੀ ਆ ਬਗੈਰ ਕੋਈ ਸਾਨੂੰ ਕੰਪਨਸੇਟ ਦਿੱਤੇ, ਬਗੈਰ ਸਾਡੀ ਰਜਾਮੰਦੀ ਦੇ। ਮਤਲਬ ਇਹ ਇਸ ਵਾਸਤੇ ਗਾਹਾਂ ਜਾ ਕੇ ਇਹ ਦੱਸਿਆ ਜਾਊਗਾ, ਇਹਦੀਆਂ ਮੀਟਿੰਗਾਂ ਵੀ ਹੋਣਗੀਆਂ, ਐਸਕੇਐਮ 'ਚ ਵੀ ਮਸਲਾ ਜਾਊਗਾ ਤੇ ਸਾਰਾ ਤੁਸੀਂ ਪ੍ਰਸ਼ਾਸਨ ਤੋਂ ਵੀ, ਤੁਸੀਂ ਵੀ ਪੁੱਛੋਗੇ, ਪ੍ਰਸ਼ਾਸਨ ਨੂੰ ਵੀ ਪੁੱਛਾਂਗੇ ਵੀ ਭਾਈ ਇਹਦੀ ਦੱਸੋ ਸਾਡੀ ਕੰਪਨਸੇਟ ਕਿੱਥੇ ਗਈ, ਕਿਹੜੀ ਧਾਰਾ 'ਚ ਅਸੀਂ ਜੀ ਇਹ ਫਲਾਨੀ ਧਾਰਾ 'ਚ, ਕਿਹੜੀ ਧਾਰਾ 'ਚ ਪਰਮਜੀਤ ਜੀ ਕਹਿੰਦੇ ਨੇ ਇਹ ਕੀਤੀ ਆ ਅਸੀਂ?
ਇਹ 55 ਹੈ ਜੀ, ਕਨਾਲ ਐਕਟ।
ਕਨਾਲ ਐਕਟ ਦੀ ਕਹਿੰਦੇ 55 ਦੀ ਕੋਈ ਧਾਰਾ ਵੀ ਅਸੀਂ ਉਹ 'ਚ ਇਹ ਕਰਤੀ, ਇਹ ਸਾਡੇ ਕੋਲ ਅਧਿਕਾਰ ਆ। ਪਲੱਸ ਇੱਥੇ ਕੋਈ ਵੀ ਸਰਕਾਰੀ, ਕੋਈ ਗੈਰ ਸਰਕਾਰੀ, ਕੋਈ ਜਥੇਬੰਦੀ, ਕੋਈ ਵੀ ਐਨੀਵੇ ਉਰੇ ਕਿਸੇ ਨੂੰ ਵੀ ਕੋਈ ਦਖਲ ਨਹੀਂ ਦੇ ਸਕਦਾ, ਕਿਸੇ ਨੂੰ ਕੋਈ ਰੋਕ ਨਹੀਂ ਸਕਦਾ। ਸਿੱਧਾ ਸਿੱਧਾ ਇੱਕ ਮਕਸਦ ਵੀ ਅਸੀਂ ਇਹ ਉਰੇ ਕੰਮ ਚਲਾਉਣਾ ਮਾਈਨਿੰਗ ਦਾ, ਮਤਲਬ ਜੋ ਵੀ ਮਾਈਨਿੰਗ ਕਹਿ ਲਓ ਚਾਹੇ ਡੀਸਿਲਟਿੰਗ ਕਹਿ ਲਓ। ਡੀਸਿਲਟਿੰਗ ਦਾ ਵੀ ਕਿਹਾ ਸੀ ਵੀ ਜਿਹੜੇ ਪਿੰਡ ਵਾਲੇ ਨੇ ਉਰੇ ਜਿਹੜੀ ਅੱਜ ਮੀਟਿੰਗ ਰੱਖੀ ਸੀ ਕਿ ਹੁਣ ਵੀ ਫੇਰ ਰਖਾਵਾਂਗੇ ਪ੍ਰਸ਼ਾਸਨ ਨੂੰ ਕਹਿ ਕੇ ਵੀ ਉਰੇ ਆਓ, ਉਰੇ ਲੋਕਾਂ ਦੀ ਆ ਕੇ ਦੇਖੋ, ਉਹ ਚਾਹੁੰਦੇ ਨੇ ਵੀ ਇੱਥੇ ਚੱਲੇ। ਜੇ ਸੰਗਤ ਕੀ ਕਹਿੰਦੀ ਹੈ, ਸੰਗਤ ਕਹਿੰਦੀ ਆ ਵੀ ਉਰੇ ਅਸੀਂ ਇਹ ਕੰਮ ਹੋਣ ਦੇਣਾ ਤਾਂ ਉਹ ਕਰਾਓ। ਇੱਕ ਜਿਹੜੀ ਮੰਡਿਆਲ ਜਿਹੜੀ ਇਹ ਮੇਨ ਜਿਹੜਾ ਹੌਟਸਪੌਟ ਹੋਇਆ ਹੋਇਆ, ਇਹ ਨਵੇਂ ਸ਼ਹਿਰ ਦਾ ਰਕਬਾ, ਨਵੇਂ ਸ਼ਹਿਰ ਦਾ ਰਕਬਾ ਹੋਣ ਕਰਕੇ ਇਹਨੂੰ ਇੱਧਰ 'ਚ ਹੀ ਰਸਤਾ ਲੱਗਣਾ ਲੁਧਿਆਣੇ ਜ਼ਿਲ੍ਹੇ ਦਾ, machhiwara ਬਲਾਕ ਦਾ। ਵੀ ਭਾਈ ਯਾਰ ਇਹ ਜੇ ਤੁਹਾਡਾ ਹੈਗਾ, ਇਹ ਨਵੇਂ ਸ਼ਹਿਰ ਨੇ ਕੀਤਾ, ਇਹ ਨਵੇਂ ਸ਼ਹਿਰ ਵਾਲੇ ਆਪਣੇ ਪਾਸੇ ਜੀ ਢੋ ਲੈਣ, ਵੀ ਸਾਨੂੰ ਉਹਦਾ ਕੀ ਉਹ ਆ ਜੇ ਉਹਨਾਂ ਨੇ ਕਰਨੀ ਹੋ ਆ। ਪਰ ਉਹਨਾਂ ਨੇ ਸਿਰਦਰਦੀ ਲੁਧਿਆਣੇ ਜ਼ਿਲ੍ਹੇ ਦੀ ਬਣਾਈ ਹੋਈ ਹੈ ਆਪਣੀ ਪ੍ਰਸ਼ਾਸਨ ਦੀ, ਸਾਰਿਆਂ ਦੀ। ਇੱਧਰ ਨੂੰ ਉਹ ਆਪਾਂ ਨੂੰ ਆਪਣੇ ਬੰਨ੍ਹ ਤੇ 'ਚ ਹੀ ਲੰਘਦੇ ਨੇ ਇਹ ਟਰਾਲੀਆਂ ਲੈ ਕੇ, ਜਿੱਧਰਲਾ ਹੈਗਾ, ਜਿੱਧਰਲੀ ਜ਼ਮੀਨ ਆ, ਮੇਨ ਤਾਂ ਇਹੀ ਹੁੰਦਾ ਵੀ ਭਾਈ ਉੱਧਰ ਨੂੰ ਲੰਘ ਜਾਓ ਜਿੱਧਰ ਤੁਸੀਂ ਕੀਤਾ ਹੋਇਆ ਇਹ। ਹੁਣ ਉੱਥੋਂ ਉਹ ਜਿਹੜੀ ਚੱਕਣੀ ਆ, ਉਹ ਚੱਕੇ ਤੇ ਟੱਕਰ ਵੀ ਸਿੱਧੀ ਇੱਧਰ ਪੈਣੀ ਆ। ਹੁਣ ਆ ਜਿਵੇਂ ਦਰਿਆ ਇੱਥੋਂ ਤੁਸੀਂ ਕੈਮਰਾ ਘੁਮਾ ਕੇ ਵੀ ਦਿਖਾ ਸਕਦੇ ਹੋ, ਸਾਰਾ ਆਪਣੇ ਇੱਧਰਲੇ ਪਾਸੇ ਵਹਿ ਰਿਹਾ। ਜੇ ਹੁਣ ਉੱਥੋਂ ਵੀ ਚੱਕਤੀ, ਉੱਥੋਂ ਥੋੜਾ ਜਿਹਾ ਦਰਿਆ ਪਰਲੇ ਪਾਸੇ ਨੂੰ ਵਹਿ ਰਿਹਾ, ਉਹ ਚੱਕੀ ਤੇ ਮਿੱਟੀ ਜਿਹੜੀ ਉਹ 30-32 ਕਿੱਲੇ ਨੇ, ਏਰੀਆ ਰਕਬਾ, ਉਹ ਜੇ ਚੱਕੀ ਗਈ ਮਿੱਟੀ ਤਾਂ ਸਾਡਾ ਇਹੀ ਬੰਨਾ ਆਪਣੇ ਵਾਲਾ ਪਾਸਾ machhiwara ਵਾਲਾ ਇਹੀ ਪ੍ਰਭਾਵਿਤ ਹੋਊਗਾ। ਸਾਡਾ ਹੋਰ ਕਿਸੇ ਨਾਲ ਕੋਈ ਨਿੱਜੀ ਤੌਰ ਤੇ ਕੋਈ ਮਾਈਨਿੰਗ ਵਾਲਿਆਂ ਨਾਲ ਜਾਂ ਕੋਈ ਸਰਕਾਰ ਨਾਲ ਨਹੀਂ ਹੈਗਾ, ਨਾ ਕੋਈ ਅਸੀਂ ਉਹੋ ਜਿਹੇ ਕੋਈ ਰਾਜਨੀਤਿਕ ਬੰਦੇ ਆ ਵੀ ਅਸੀਂ ਕੋਈ ਉਰੇ ਕਰਨੀ ਆ। ਅੱਜ ਉਰੇ ਸਾਰੇ ਹੀ ਰਾਜਨੀਤਿਕ ਪਾਰਟੀਆਂ ਵੀ ਆਈਆਂ, MLA ਹਲਕੇ ਦਾ ਵੀ ਆਇਆ, MLA ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਇਹਦੇ ਬਿਲਕੁਲ ਉਲਟਾਂ ਵੀ ਅਸੀਂ ਇਹ ਹੋਣ ਨਹੀਂ ਦੇਵਾਂਗੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿੰਨੀਆਂ ਉਰੇ ਅੱਜ ਰਾਜਨੀਤਿਕ ਪਾਰਟੀਆਂ ਆਈਆਂ ਉਹਨਾਂ ਦਾ ਧੰਨਵਾਦ ਵੀ ਇਹ।
ਢਿੱਲੋਂ ਸਾਹਿਬ, ਇੱਕ ਤੁਹਾਡੀ ਮਤਲਬ ਭਾਰਤੀ ਕਿਸਾਨ ਯੂਨੀਅਨ ਦੇ ਨਾਮ ਤੇ ਪਰਚੀਆਂ ਦੇ ਕੇ ਗੱਡੀਆਂ ਜਾਂ ਟਰਾਲੇ ਜਾਂ ਮੰਨ ਲਓ ਕਿ ਟਿੱਪਰ ਕੱਢੇ ਜਾ ਰਹੇ ਆ।
ਉਹ ਅੱਜ ਵੀ ਚੱਲ ਰਹੇ ਆ, ਚਾਹੇ ਉਹ ਨਵੇਂ ਸ਼ਹਿਰ ਵਾਲੀ ਸਾਈਡ ਤੋਂ ਆ ਰਹੇ ਨੇ, ਉਹ ਭਾਰਤੀ ਕਿਸਾਨ ਯੂਨੀਅਨ ਦੀ ਪਰਚੀ ਚਲਾ ਰਹੇ ਆ।
ਤੇ ਉਹ ਜਿਹੜੀ ਚਲਾ ਰਹੇ ਨੇ ਜੀ, ਅੱਗੇ ਆਪਣੀ ਗੱਲ ਹੋਈ ਆ, ਪਿੱਛੇ ਤੁਹਾਡੇ ਨਾਲ ਵੀ ਹੋਈ ਆ, ਪ੍ਰਸ਼ਾਸਨ ਨਾਲ ਵੀ ਹੋਈ ਆ, ਕੱਲ੍ਹ ਵੀ ਹੋਈ ਆ, ਵੀ ਉਹ ਕੋਈ ਜਥੇਬੰਦੀ ਬੋਗਸ ਜਿਹੜੀ ਕਿਸੇ ਨੇ ਵੀ ਬਣਾਈ ਹੋਈ ਆ, ਉਹ ਬੋਗਸ ਜਥੇਬੰਦੀ ਆ। ਦੋਏ SKM 'ਚ ਉਹ ਕੋਈ ਜਥੇਬੰਦੀ ਹੈ ਨਹੀਂ ਗੀ। ਉਹ ਇਹਨਾਂ ਨੇ ਕਿਸੇ ਨੇ ਵੀ ਬਣਾ ਲਈ, ਸਾਨੂੰ ਨਹੀਂ ਪਤਾ। ਅਸੀਂ ਤਾਂ ਇਹਨਾਂ ਦੀ ਪ੍ਰਸ਼ਾਸਨ ਨੂੰ ਵੀ ਕਿਹਾ ਹੋਇਆ, ਉਹਦੀ ਰਿਪੋਰਟ ਵੀ ਕਰੀ ਹੋਈ ਆ ਵੀ ਇਸ ਤੇ ਇਹਨੂੰ ਵੈਰੀਫਾਈ ਕਰੋ, ਵੈਰੀਫਾਈ ਕਰਕੇ ਉਹ ਕਰੋ। ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ BKU Rajewal ਜਥੇਬੰਦੀ ਵੀ ਜਿਹੜੀ ਹੈਗੀ ਆ, ਵੀ ਜੇ ਤੁਸੀਂ ਕਿਸੇ ਨੂੰ ਮਾਈਨਿੰਗ ਦਾ ਅਧਿਕਾਰ ਖੇਤਰ ਕਿਸਾਨ ਜਥੇਬੰਦੀਆਂ ਨੂੰ ਦੇ ਦਿੱਤਾ ਵੀ ਕਿਸਾਨ ਜਥੇਬੰਦੀਆਂ ਦੀ ਲੈਟਰ ਪੈਡ ਤੇ ਮਾਈਨਿੰਗ ਹੋਊਗੀ, ਵੀ ਸਾਨੂੰ ਇਹ ਪ੍ਰਸ਼ਾਸਨ ਦਾ ਅਸਲੀ ਇਹ ਕੰਮ ਆ, ਇਹ ਪ੍ਰਸ਼ਾਸਨ ਦਾ ਫੇਲੀਅਰ ਆ ਜਿਹੜਾ ਉਹਨੂੰ ਹਲੇ ਤਾਈਂ ਇਹ ਫੜ ਨਹੀਂ ਸਕੇ। ਅਸੀਂ ਬਾਈ ਨੇਮ ਜਾ ਕੇ ਉਹਨਾਂ ਦੇ ਆਹ ਸਾਰੇ ਡਾਕੂਮੈਂਟ ਪ੍ਰੂਫ, ਬਾਈ ਨੇਮ ਨਹੀਂ, ਬੰਦੇ ਦਾ ਸਾਨੂੰ ਨਹੀਂ ਪਤਾ, ਮਤਲਬ ਜਿਹੜੇ ਉਹ ਪ੍ਰੂਫ ਸੀਗੇ ਅਸੀਂ ਉਹ ਜਾ ਕੇ ਦਿੱਤੇ ਨੇ। ਤੁਸੀਂ ਵੀ ਸਾਡੇ ਨਾਲ ਗਏ ਹੋ, ਉਹ 'ਚ ਜਾ ਕੇ ਉੱਥੇ ਆਪਣੇ ਜਿਹੜੇ ਦਿੱਤੇ ਹੋਏ ਨੇ ਵੀ ਉਸ ਤੇ ਕੋਈ ਕਾਰਵਾਈ ਹੋਵੇ, ਸਰਕਾਰ ਕਾਰਵਾਈ ਕਰੇ, ਉਹਨਾਂ ਨੂੰ ਫੜੇ। ਇਹ ਟੀਮ ਨੇ ਤਾਂ ਇਹੀ ਕਰਨਾ ਹੁੰਦਾ ਨਾ ਕੰਮ।
ਸਤਿ ਸ਼੍ਰੀ ਅਕਾਲ ਜੀ, Punjabi ਦੇਖ ਰਹੇ ਹੋ, ਮੈਂ ਦੀਪਕ ਭੰਗੜਾ।
ਦੇਖੋ, ਇਸ ਇਲਾਕੇ ਦਾ ਬੇਟ ਖੇਤਰ ਦੇ ਵਿੱਚ ਮੈਂ ਜ਼ਰੂਰ ਇਹ ਕਹੂੰਗਾ ਵੀ ਜਿਹੜੇ ਨਜਾਇਜ਼ ਮਾਈਨਿੰਗ ਦਾ ਮੁੱਦਾ ਆ, ਇਹ ਅੱਜ ਦਾ ਨਹੀਂ, ਪਿਛਲਾ ਚੱਲਿਆ ਆਉਂਦਾ।
ਇਸ ਸਮੇਂ ਅਸੀਂ ਸਤਲੁਜ ਦੇ ਵਿੱਚ ਮੌਜੂਦ ਹਾਂ, ਜੋ ਕਿ ਸਤਲੁਜ ਦਰਿਆ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ।
ਕੁਝ ਚੁਣੇ ਲੋਕ ਇਸ ਧੰਦੇ ਨਾਲ ਲੱਗੇ ਹੋਏ ਨੇ। ਜਦੋਂ ਕੋਈ ਸਰਕਾਰ ਆਉਂਦੀ ਹੈ, ਜਦੇ ਆਪਣੀ ਉਸ ਰੰਗ ਦੀ ਪੱਗ ਬੰਨ੍ਹ ਕੇ ਵਿੱਚ ਆ ਜਾਂਦੇ ਨੇ, ਉਸ ਪਾਰਟੀ ਦੇ ਨੁਮਾਇੰਦੇ ਬਣ ਜਾਂਦੇ।
ਕਹਿੰਦੇ ਜਾਣੀ ਕਿ ਦਰਿਆ ਤੇ ਵੀ ਰੇਤਾ, ਪਰ ਇਸ ਪਿੰਡ ਦੇ ਕੋਲੋਂ ਸਤਲੁਜ ਦਰਿਆ ਦੇ ਵਿੱਚੋਂ ਮਾਈਨਿੰਗ ਦਾ ਕੰਮ ਲਗਾਤਾਰ ਜਾਰੀ ਹੈ।
ਪਰ ਉਹ ਇਹ ਚੀਜ਼ ਨਹੀਂ ਦੇਖਦੇ ਵੀ ਪਿੱਛੇ ਜਦੋਂ ਹੜ੍ਹਾਂ ਦਾ ਕੰਮ ਹੋਇਆ, ਇਹ ਨਜਾਇਜ਼ ਮਾਈਨਿੰਗ ਹੀ ਉਸ ਦਾ ਜ਼ਿੰਮੇਵਾਰ ਸੀ ਬਹੁਤੇ ਇਲਾਕਿਆਂ ਦੇ ਵਿੱਚ ਜਿੱਥੇ ਸਾਡੇ ਨੁਕਸਾਨ ਹੋਏ।
ਤਾਂ ਅੱਜ ਮਾਈਨਿੰਗ ਨੂੰ ਲੈ ਕੇ ਕਿਸਾਨ ਵਿਵਾਦ ਜਿਹੜਾ ਹੈ ਸ਼ੁਰੂ ਹੋ ਗਿਆ। ਕਹਿੰਦੇ ਥੋੜੇ ਦਿਨ ਪਹਿਲਾਂ ਇਹ ਰੇਤੇ ਚੱਕਣ ਇਸ ਪਿੰਡ ਦੇ ਵਿੱਚ ਮਸ਼ੀਨਾਂ ਤੱਕ ਕਰਵਾ ਲਈਆਂ ਨੇ।
ਤੇ ਮੈਂ ਇਹ ਵੀ ਹੁਣ ਜਿਵੇਂ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ, ਉਹਨਾਂ ਦੇ ਇੱਕੋ ਗੱਲ ਦਾ ਕਹਿਣਾ ਵੀ ਅਸੀਂ ਕਿਸੇ ਕਿਸਮ ਦੇ ਇੱਥੇ ਨਜਾਇਜ਼ ਮਾਈਨਿੰਗ ਨਹੀਂ ਚੱਲਣ ਦੇਣੀ।
ਕਹਿੰਦੇ ਡੀਸਲਟਿੰਗ ਦੇ ਨਾਮ ਦੇ ਉੱਤੇ ਇੱਥੋਂ ਦਰਿਆ ਦੇ ਵਿੱਚ ਕਟਾਈ ਕੀਤੀ ਜਾਣੀ ਹੈ, ਪਰ ਲੋਕ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਕਹਿੰਦੇ ਉਹ ਡੀਸਲਟਿੰਗ ਦੇ ਨਾਮ ਦੇ ਉੱਤੇ ਮਾਈਨਿੰਗ ਕੀਤੀ ਜਾਣੀ ਹੈ, ਜਿਸ ਤੋਂ ਬਾਅਦ ਪਿੰਡ ਨਿਵਾਸੀਆਂ ਨੇ ਨੇ
ਪਰ ਮੈਂ ਇਹ ਵੀ ਕਹਿਣਾ, ਜਦੋਂ ਇਲਾਕਾ ਨਿਵਾਸੀ ਇਕੱਠੇ ਨੇ, ਪਾਰਟੀਆਂ ਦੇ ਨੁਮਾਇੰਦੇ ਇਕੱਠੇ ਨੇ, ਤਾਂ ਫਿਰ ਚੱਲਣੀ ਵੀ ਨਹੀਂ ਚਾਹੀਦੀ। ਪਰ ਫਿਰ ਉਹ ਕੌਣ ਲੋਕ ਨੇ ਜਿਹੜੇ ਰਾਤ ਨੂੰ ਮਾਈਨਿੰਗ ਕਰਾਉਂਦੇ ਨੇ? ਤੁਸੀਂ ਸੜਕਾਂ ਤੇ ਦੇਖੋ, ਸਤਲੁਜ ਜਿਹੜਾ ਸਾਡਾ ਇੱਥੇ ਪੁਲ ਆ, ਉਹ ਊਂ ਬੰਦ ਕੀਤਾ ਹੋਇਆ, ਪਰ ਰਾਤ ਨੂੰ ਕੇਵਲ ਟਿੱਪਰਾਂ ਦੇ ਲਈ ਲਾਂਘਾ ਉੱਥੇ ਹੈ। ਸੋ ਕੋਈ ਤਾਂ ਪ੍ਰਸ਼ਾਸਨਿਕ ਅਧਿਕਾਰੀ ਨਾਲ ਜੁੜੇ ਹੋਏ ਨੇ, ਤੁਹਾਡੇ ਮੇਰੇ ਵਰਗਾ ਨਹੀਂ ਇਹ ਕੰਮ ਕਰਾ ਸਕਦਾ ਜਦ ਤੱਕ ਪ੍ਰਸ਼ਾਸਨ ਜਾਂ ਉੱਤੋਂ ਕੋਈ ਸਰਕਾਰੀ ਸ਼ਹਿ ਨਹੀਂ।
ਪਿੰਡ ਵਾਸੀ ਇਕੱਠੇ ਹੋਏ, ਜਿਸ ਦੇ ਵਿੱਚ ਕਿਸਾਨ ਯੂਨੀਅਨ ਕਹਿ ਲਓ, ਭਾਰਤੀ ਕਿਸਾਨ ਯੂਨੀਅਨ ਹੋ ਗਏ, ਉਹ ਇਕੱਠੇ ਹੋ ਗਏ, ਉਹਨਾਂ ਦੇ ਨੁਮਾਇੰਦੇ ਪਹੁੰਚੇ, ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਉਹ ਪਹੁੰਚੇ, ਸ਼੍ਰੋਮਣੀ ਅਕਾਲੀ ਦਲ ਦੇ
ਸੋ ਮੈਂ ਇਸੇ ਲਈ ਬੇਨਤੀ ਕਰਦਾ ਵੀ ਜਿਹੜਾ ਇਹ ਚਿੱਟੇ ਰੇਤੇ ਦਾ ਕਾਲਾ ਧੰਦਾ ਆ, ਇਹਨੂੰ ਲਗਾਮ ਤਾਂ ਪੈਣੀ ਆ ਜੇ ਆਪਾਂ ਸ਼ਾਗਿਰਦਾਂ ਨਾਲ, ਦ੍ਰਿੜਤਾ ਦੇ ਨਾਲ ਇਹਦਾ ਵਿਰੋਧ ਕਰਾਂਗੇ, ਕਿਉਂਕਿ ਇਹ ਜਿਹੜਾ ਇੱਕ ਵਾਰ ਉਹਨਾਂ ਨੇ ਤਾਂ ਪੈਸੇ ਪੱਟ ਕੇ ਲੈ ਜਾਣੇ ਆ, ਇੱਥੋਂ ਰੇਤਾ ਪੱਟ ਕੇ ਲੈ ਜਾਣਾ, ਪਰ ਖਮਿਆਜਾ ਇਲਾਕੇ ਦੇ ਲੋਕਾਂ ਨੂੰ ਭੁਗਤਣਾ ਪੈਣਾ। ਕਿਸੇ ਦੀ ਜ਼ਮੀਨ ਹੜ੍ਹਦੀ ਆ, ਜਦੋਂ ਹੜ੍ਹ ਆਉਂਦੇ ਨੇ, ਐਤਕੀ ਤੁਸੀਂ ਦੇਖਿਆ ਕਰੋੜਾਂ ਰੁਪਈਆ ਸਰਕਾਰ ਦਾ ਵੀ ਲੱਗਿਆ, ਇਹ ਨਹੀਂ ਵੀ ਇਕੱਲਾ ਲੋਕਾਂ ਨੇ ਲਾਇਆ, ਸਰਕਾਰ ਦਾ ਵੀ ਬਰਬਾਦ ਹੋਇਆ ਕਿ ਉਹ ਲੋਕਾਂ ਕਰਕੇ ਜਿਹੜੇ ਪਰਸਨਲ ਪਿੱਛੋਂ ਰੇਤਾ ਪੱਟ ਕੇ ਪੈਸੇ ਆਪਣੇ ਘਰਾਂ ਨੂੰ ਲੈ ਗਏ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਉਹਨਾਂ ਨੇ 20,000 ਕਰੋੜ ਦਾ ਦਾਅਵਾ ਕੀਤਾ ਸੀ। ਆ ਜਿਹੜੀਆਂ ਪਾਲਿਸੀਆਂ ਰੇਤ ਖੇਤ ਡੀਸਿਲਟਿੰਗ ਜਿਹਦੇ ਰਾਹੀਂ ਉਹ ਨਜਾਇਜ਼ ਮਾਈਨਿੰਗ ਕਰਾਉਂਦੇ ਨੇ, ਇਹ ਪਾਲਿਸੀਆਂ ਤੇ ਰੋਕ ਲੱਗਣੀ ਚਾਹੀਦੀ ਆ। ਜਿਹੜੀ 20,000 ਕਰੋੜ ਕਹਿੰਦੇ ਸੀ, ਉਹ ਕੇਵਲ ਜੇ ਐਵਰੇਜ ਕੱਢੀਏ 100 ਤੋਂ 150 ਕਰੋੜ ਹੀ ਸਾਲ ਦਾ ਇਕੱਠਾ ਕਰ ਰਹੀ ਆ। ਸੋ ਇਹ ਸਰਕਾਰ ਨੂੰ ਵੀ ਇੱਕ ਤਾੜਨਾ ਵੀ ਇਹ ਦੱਸਣ ਵੀ ਬਾਕੀ ਦਾ 19,900 ਕਰੋੜ ਕਿਹਦੀ ਜੇਬ 'ਚ ਸਾਲਾਨਾ ਜਾ ਰਿਹਾ।
ਤੇ ਇੱਕ ਹੋਰ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਲੋਕ ਜਾ ਕੇ ਮਿਲੇ ਆ, ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੀ ਰਵੱਈਆ ਇਸ ਪ੍ਰਤੀ?
ਦੇਖੋ, ਜਿੱਥੇ ਤੱਕ ਯੂਨੀਅਨ ਦੇ ਨੁਮਾਇੰਦੇ ਕੱਲ ਗਏ ਸੀ, ਜਿੰਨਾ ਕੋ ਠੇਕਾ ਇੱਥੇ ਲੱਗਿਆ ਉਹਨਾਂ ਨਾਲ ਮੀਟਿੰਗ ਵੀ ਕੀਤੀ ਗਈ, ਪਰ ਉੱਥੇ ਕੇਵਲ ਸੈਟਲਮੈਂਟ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਵੀ ਕਿਸ ਤਰੀਕੇ ਲੋਕਾਂ ਨੂੰ ਟਿਕਾਇਆ ਜਾਵੇ। ਮੈਂ ਇਹ ਕਹਿਣਾ ਚਾਹੁੰਦਾ ਵੀ ਕੇਵਲ ਰੇਤਾ ਪੱਟਣ ਦੀ ਗੱਲ ਨਹੀਂ, ਇਹ ਲੋਕਾਂ ਦੀ ਜ਼ਿੰਦਗੀ, ਲੋਕਾਂ ਦੇ ਰੋਜ਼ਗਾਰ ਦਾ ਮੁੱਦਾ ਆ, ਇਹਨੂੰ ਸ਼ਗਿਰਦੀ ਨਾਲ ਲੈਣਾ ਚਾਹੀਦਾ ਆ। ਤੇ ਦੂਸਰੀ ਗੱਲ, ਰਾਤ ਦੇ ਹਨੇਰੇ 'ਚ ਹਮੇਸ਼ਾ ਮਾੜੇ ਕੰਮ ਹੁੰਦੇ ਆ, ਤੇ ਇਹ ਜਿਹੜਾ ਰਾਤ ਨੂੰ ਰੇਤਾ ਪੱਟਦਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿਹੜੀ ਇਹਨਾਂ ਕੋਲ ਪਰਮਿਸ਼ਨਸ ਹੋਣਗੀਆਂ, ਕਿਵੇਂ ਇਹ ਮਾਈਨਿੰਗ ਕਰਦੇ ਹੋਣਗੇ। ਸੋ ਮੈਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਤਾੜਨਾ ਕਰਦਾ ਵੀ ਆਪਾਂ ਤਕੜੇ ਹੋ ਕੇ ਇਹ ਪਿੰਡਾਂ ਦੇ ਲੋਕਾਂ ਨਾਲ ਖੜੋ। ਇਹ ਤੁਸੀਂ ਦੇਖੋ, ਇੱਥੇ ਮਾਈਨਿੰਗ ਦਾ ਅੱਜ ਠੇਕੇਦਾਰ ਹੋਰ ਆ, 6 ਮਹੀਨੇ ਬਾਅਦ ਹੋਰ ਆ ਜੂ, ਪਰ ਇਹ ਲੋਕ ਇੱਥੇ ਦੇ ਵਸਨੀਕ ਨੇ ਵਿਚਾਰੇ, ਉਹ ਲੋਕ ਨੇ ਜਿਹੜੇ ਦਿਹਾੜੀ ਜੋਤਾ ਕਰਕੇ ਆਪਣਾ ਗੁਜ਼ਾਰਾ ਕਰਦੇ, ਕਿਸੇ ਦੀ ਕਿੱਲਾ ਜ਼ਮੀਨ ਆ, ਕਿਸੇ ਦੀ 2 ਕਿੱਲੇ ਜ਼ਮੀਨ ਆ। ਇਹਨਾਂ ਨੇ ਪੱਟ ਕੇ ਚਲੇ ਜਾਣਾ, ਪਰ ਇਹਨਾਂ ਦੇ ਪੀੜ੍ਹੀਆਂ ਦਾ ਪੀੜ੍ਹੀਆਂ ਨੁਕਸਾਨ ਹੋ ਜਾਣਾ। ਸੋ ਇਸ ਕੰਮ ਤੋਂ ਦੂਰ ਰਹਿਣ।